ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਨੀਲੀ ਰਾਵੀ ਮੱਝ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਂ ਕੁਲਦੀਪ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਹੂੰ ਠੀਕ ਹੈ, ਨੇੜੇ ਤਾਂ ਪਈ ਰਹਿ ਜਾਂਦਾ
ਨੇੜਾ ਤਪਾ ਰਹੇਦਾ ਚਾਰ ਕਿਲੋਮੀਟਰ।
ਚਾਰ ਕਿਲੋਮੀਟਰ, ਤੇ ਪੱਖੋ ਕੈਂਚੀਆਂ ਵੀ ਦਸ ਕਿਲੋਮੀਟਰ ਹੋਣ,
ਹਾਂਜੀ ਹਾਂ, ਬਸ ਦਸ ਤੋਂ ਘੱਟ ਹੀ ਹੈ ਜੀ।
ਘੱਟ ਹੀ ਹੈਗਾ। ਠੀਕ ਆ, ਮੋਬਾਈਲ ਨੰਬਰ ਬੋਲ।
ਹਾਂਜੀ, ਅਠਾਨਵੇਂ ਜ਼ੀਰੋ ਇਕੱਤੀ ਜੀ ਬਿਆਲੀ ਇੱਕ ਸੌ ਉੱਨੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਜੀ ਹਾਜ਼ਰ ਆ ਹੁਣ ਸੂੰਦੀ ਆ।
ਠੀਕ ਆ, ਕਿੰਨੇ ਦਿਨ ਲੈਂਦੀ ਹੈ?
ਇਹਦੇ ਹਜੇ ਚਾਰ ਪੰਜ ਦਿਨ ਬਾਕੀ ਹੈ ਜੀ।
ਚਾਰ ਤੋਂ ਪੰਜ ਦਿਨ ਲੈਂਦੀ ਹੈ, ਤੀਜਾ ਸੂਆ ਕਰਮ ਵਾਲੀ ਸੂੰਦੀ ਹੈ ਬਾਈ। ਅਹ ਕਿਹੜੇ ਸੀਮਨ ਤੋਂ ਗੱਭਣ ਦੱਸਿਆ ਸੀ ਬਾਈ ਤੁਸੀਂ?
ਡਾਇਮੰਡ ਦੀ ਹੈ ਜੀ।
ਡਾਇਮੰਡ ਤੋਂ।
ਹਾਂਜੀ,
ਠੀਕ ਹੈ, ਡਾਇਮੰਡ ਸੀਮਨ ਤੋਂ ਬਾਈ ਕਹਿੰਦਾ ਗੱਭਣ, ਚੰਗੇ ਸੀਮਨ ਤੋਂ ਗੱਭਣ ਕਰਵਾਈ ਵੇ ਬਾਈ।
ਪੂਰੇ ਚੰਗੇ ਤੋਂ ਲਿਆਂਦੀ ਹੈ ਜੀ ਆਪਾਂ ਸੀਮਨ, ਪੂਰਾ ਚੰਗੇ ਸੀਮਨ ਤੋਂ ਭਰਾਈ।
ਠੀਕ ਆ, ਫੇਸ ਬੜਾ ਕਮਾਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਸਿੰਗ ਦੀ ਜਿਹੜੀ ਕੁਆਲਿਟੀ ਹੈ ਕਰਮ ਵਾਲੀ ਦੀ ਕਮਾਲ ਦੀ ਆ, ਮੂੰਹ ਮੱਥਾ ਵੀ ਕਰਮ ਵਾਲੀ ਦਾ ਚੰਗਾ, ਪੈਰਾਂ ਪੂਰਾਂ ਤੇ ਵੀ ਡੱਬ ਬਾਈ ਚੰਗਾ ਗਾ, ਨੀਲੀ ਰਾਵੀ ਆ, ਥਣ ਬਾਈ ਬੜਾ ਕਮਾਲ ਦਾ ਲੱਗਿਆ ਹਨਾ, ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂਜੀ ਹਾਂ, ਜਮਾ ਜੀ ਪੂਰਾ ਇੱਕ ਨੰਬਰ।
ਸਹੀ ਗੱਲ ਹੈ। ਕੀ ਰਿਕਾਰਡ ਆ ਦੁੱਧ ਦਾ ਬਾਈ
ਦੁੱਧ ਦਾ ਰਿਕਾਰਡ ਜੀ ਇਹਦਾ ਅਠਾਰਾਂ ਕਿਲੋ ਦੁੱਧ ਅਸੀਂ ਚੋਇਆ ਜੀ ਇਹਦਾ।
ਪਿਛਲੇ ਸੂਏ?
ਹਾਂਜੀ,
ਠੀਕ ਆ, ਅਠਾਰਾਂ ਲੀਟਰ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਅਸੀਂ ਇਹਦਾ ਚੋਇਆ ਗਾ। ਆਪਣੇ ਘਰ ਦੀ ਹੈ ਇਹ?
ਘਰ ਦੀ ਹੈ ਜੀ।
ਘਰ ਦੀ ਹੈ ਬਾਈ ਦੇ।
ਹਾਂਜੀ,
ਠੀਕ ਆ, ਖੋਲ ਲਾ ਮਾੜੀ, ਤੋੜ ਕੇ ਦਿਖਾ ਦੇ।
ਬੱਚੇ ਇਹਦੇ ਸਕੀਰੀ ਵਾਲੇ ਲੈ ਗਏ ਜੀ ਦੋ,
ਠੀਕ ਆ, ਹੂੰ ਬਾਈ ਦੇ ਘਰ ਦੀ ਮੱਝ ਆ ਬਾਈ, ਫੇਸ ਬੜਾ ਚੰਗਾ, ਪ੍ਰਿੰਟ ਪ੍ਰਿੰਟ ਅੱਖਾਂ ਉੱਖਾਂ ਚੰਗੀਆਂ, ਸਿੰਗ ਕੁਆਲਿਟੀ ਤੇ ਬਾਕੀ ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਬੱਚੇ ਬਾਈ ਕਹਿੰਦਾ ਬਹੁਤ ਚੰਗੇ ਪਾਉਂਦੀ ਆ, ਰਿਸ਼ਤੇਦਾਰੀ 'ਚ ਵੀ ਬਾਈ ਕਹਿੰਦਾ ਆਪਾਂ ਇਹਦੇ ਬੱਚੇ ਸੱਦੇ ਤੇ।
ਬਸ ਤੋਹਫੀ ਦਿੱਤੇ ਆ ਬਸ ਜਿਹਨੂੰ ਦਿੱਤੇ ਆ।
ਤੇ ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਕੀ ਮੁੱਲ ਆ ਭਰਾ ਇਹਦਾ? ਮੁੱਲ ਬਾਈ ਕੁਲਦੀਪ?
ਮੁੱਲ ਇਹਦਾ ਜੀ ਜਿੰਨਾ ਮਰਜ਼ੀ ਕਰ ਲਓ, ਇੱਕ ਪੰਤਾਲੀ ਦੀ ਦੇਣ ਹੋਈ ਹੈ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਪੰਤਾਲੀ ਹਜ਼ਾਰ ਦੀ ਮੱਝ ਆ ਜਿਹੜੀ ਆਪਾਂ ਦੇ ਦਿਆਂਗੇ। ਰਾਜੀ ਫੁੱਲ ਆ, ਪਿੱਠ ਪੁੜਾ ਬਹੁਤ ਚੰਗਾ ਤੇ ਦੁੱਧ ਦਾ ਰਿਕਾਰਡ ਬਹੁਤ ਚੰਗਾ, ਚੰਗੇ ਸੀਮਨ ਤੋਂ ਗੱਭਣਾ, ਆਪ ਹੀ ਬਾਈ ਮੱਝ ਬਹੁਤ ਚੰਗੀ ਆ, ਚੰਗੇ ਦੁੱਧ ਵਾਲੀ ਆ, ਥਣ ਲੇਵਾ ਬੜਾ ਕਮਾਲ ਵਾਲਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੇ ਚਵਾਈ ਚੂਈ ਕਿਵੇਂ ਸੀ ਬਾਈ?
ਜਮਾ ਓਕੇ ਜੀ।
ਇੱਕ ਨੰਬਰ ਸੀ। ਠੀਕ ਆ, ਲੈ ਚੱਲ ਬਾਈ ਪਾਨ।
ਹਾਂ, ਧਾਰ ਧੂਰ ਜਮਾ ਪੋਲੀ ਪੂਰੀ।
ਠੀਕ ਆ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੋਈ ਨਹੀਂ, ਬੰਨ੍ਹਦੇ ਬਾਈ, ਇੱਥੇ ਬੰਨ੍ਹ। ਆਰਡਰ ਦੇਖੋ ਬਾਈ, ਆਰਡਰ ਦੀ ਬਣਾਵਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆ।
ਹਲੇ
ਥਣ ਲੇਵਾ ਤੇ ਆਰਡਰ ਤੋਂ ਜੱਜਮੈਂਟ ਕਰ ਲਿਓ ਵੀ ਦੁੱਧ ਕਰਮ ਵਾਲੀ ਵਾਕਈ ਚੰਗਾ ਪਾ ਦੂਗੀ।
ਹੁਣ ਹੁਣ ਬਣਾ ਲਓ।
ਬਾਕੀ ਹਜੇ ਲੈਂਦੀ ਆ ਬਾਈ ਕਹਿੰਦਾ ਪੰਜ ਚਾਰ ਦਿਨ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਹੀ ਵਧੀਆ ਤਿਆਰ ਕਰ ਲੈਣੀ ਆ।
ਹਾਂ, ਕੱਢਦੀ ਹੈ ਜੀ।
ਬਹੁਤ ਸੋਹਣਾ ਆਰਡਰ ਤਿਆਰ ਕਰ ਦਿੰਦੇ ਹਨਾ। ਹੂੰ ਥਣ ਥੁਣ ਬਹੁਤ ਚੰਗਾ ਲੈ।
ਇੱਧਰ ਇੱਧਰ ਨੂੰ ਹੱਕ ਦੇਣੀ।
ਹਾਂ, ਹੱਕ ਦੋ ਕੋਈ ਨੀ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ ਗਈ। ਬਾਕੀ ਥਣ ਲੇਵਾ ਨੇੜ ਤੋਂ ਚੈੱਕ ਕਰ ਲਓ, ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।